ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ Gurdev Singh Nijjar YouTube channel ਤੇ ਫੇਰ ਤੁਹਾਡੇ ਨਾਲ ਆਮੋ ਸਾਹਮਣੇ ਹੋਏ ਆ। ਤੇ ਆਹ ਦੋ ਜਿਹੜੇ ਕਿਸਾਨ ਬੈਠੇ ਨੇ, ਇਹ ਆਪਸ ਵਿੱਚ ਗੱਲਬਾਤ ਚੱਲਦੀ ਪਈ ਆ। ਚੱਲਦਿਆਂ ਚੱਲਦਿਆਂ ਨਾਲ ਹੀ ਇੱਕ ਵੀਡੀਓ ਬਣਾਈ ਗਈ, ਬਿਲਕੁਲ ਸੱਚੀ ਤੇ ਸਹੀ ਵੀਡੀਓ। ਕਿੰਨਾ ਝਾੜ ਆ, ਤੁਸੀਂ ਵੀਡੀਓ ਦੇ ਵਿੱਚ ਸਾਰਾ ਕੁਝ ਸੁਣੋ ਤੇ ਫਿਰ ਸਾਰੀ ਗੱਲਬਾਤ ਤੁਸੀਂ ਸੁਣੋ, ਕਿੰਨਾ ਝਾੜ ਆਪਣਾ ਦੱਸਦੇ ਨੇ। ਸੁਣੋ ਗੱਲ ਇਹਨਾਂ ਦੀ।
ਝਾੜ ਵੇਖ, ਗੱਲ ਸੁਣ ਮੇਰੀ, ਝਾੜ ਜਿਹੜਾ ਝਾੜ ਦੇ ਨਜ਼ਾਰੇ ਬਣੇ ਆ।
ਲਾਗੇ ਹੋ ਜਾ ਮਾੜਾ ਜਿਹਾ,
ਕਿੰਨਾ ਕਿੰਨਾ ਆਉਂਦਾ?
ਓਏ ਆਉਂਦਾ ਮੈਂ ਤਾਂ ਨਾ ਵੀ ਲੋਕੀ ਤੇ ਮਾਰਦੇ ਗੱਪਾਂ,
ਲਾਗੇ ਹੋ ਜਾ ਥੋੜਾ।
ਹਾਂ,
ਕੋਈ ਪੰਜੀ ਆਉਂਦਾ, ਕੋਈ ਛੱਬੀ ਆਉਂਦਾ, ਸਾਡਾ ਤੇ ਆਉਂਦਾ ਵੀਹ, ਐਦਾ ਨਹੀਂ ਉਦੋਂ ਵੱਧ ਹੈਗਾ।
ਅੱਛਾ।
ਆਪਾਂ ਕੋਈ ਗੱਪਾਂ ਮਾਰੀਏ, ਆਪਾਂ ਗੱਲ ਸੱਚਾਈ ਦੀ ਕਰਨੀ।
ਨਹੀਂ, ਜੇ ਜਿਹੜੇ ਸੱਤਰ ਸੱਤਰ ਮਣ ਬਾਪੂ ਆਖਣ ਡੇ, ਉਹਨਾਂ ਦਾ ਕੀ ਹਿਸਾਬ? ਸੱਤਰ ਉਹ ਕਹੀ ਜਾਂਦੇ
ਤੇ ਉਹ ਜਿਹਨਾਂ ਨੇ ਠੇਕੇ ਵਧਾਉਣੇ ਆ, ਉਹ ਕਰੀ ਜਾਂਦੇ ਆ, ਆ ਮੇਰਾ ਸੱਤਰ ਆ ਗਿਆ, ਮੇਰਾ ਅੱਸੀ ਦਾ ਕਿੱਲਾ ਹੋ ਗਿਆ, ਐਦਾਂ ਕਰੀ ਜਾਂਦੇ।
ਵਾਹ ਵਾਹ,
ਸਾਡਾ ਤੇ ਨਹੀਂ ਹੋਇਆ ਸਾਡਾ।
ਆ।
ਇਹ ਬਾਪੂ ਦਾ ਕਿੰਨਾ ਆਇਆ ਵਾ?
ਨਹੀਂ, ਅੱਜ ਆੜਤੀ ਕੋ ਗਏ, ਉਹ ਕੀ ਮੋਚਰ ਦਾ ਪੰਗਾ ਪਾ ਕੇ ਬੈਠਾ
ਉਹ ਆਖਦਾ ਮੌਕਚਰ ਜਾ ਵੇਖ ਲਾ ਵੀ ਮੌਕਚਰ ਹੁਣ ਵੱਢਣ ਡਿਆ ਮਗਰੋਂ, ਤੇ ਉਹ ਆਂਦਾ ਮਿਰਚ ਤੇ ਰਾਜੇ ਵੀ ਭੈਣ ਚੋ ਪਾਸ ਸਤਾਰਾਂ
ਐ ਬਾਪੂ ਦਾ ਕਿੰਨਾ ਆਇਆ?
ਉਹ ਮੇਰੀ ਉਹ ਮੇਰੀ ਸੁਣ ਗੱਲ, ਉਹ ਤੂੰ ਵੀਹ ਆ ਨਾ, ਮੇਰਾ ਉੱਨੀ ਹੈ ਜੀ।
ਆਉਂਦਿਆ, ਤਿੰਨ ਕਿਲੋ ਮੈਂ ਕਾਟ ਲੈਣੀ, ਚਾਰ ਕਿਲੋ ਤੇਰਾ ਉੱਨੀ ਆਇਆ
ਉੱਨੀ ਆਇਆ
ਉੱਨੀ
ਸਹੀ ਗੱਲ ਹੈ।
ਨਹੀਂ।
ਤਾਂ ਲੋਕ ਆਂਦੇ ਛੱਬੀ ਆਇਆ, ਲੋਕ ਝੂਠ ਮਾਰਦੇ ਯਾਰ।
ਸੱਚ ਨਹੀਂ, ਵੇਲਾ ਵੇਲਾ ਸੱਚੀ, ਬਿਲਕੁਲ ਵੇਲਾ ਸੱਚ, ਵੇਲਾ ਸ- ਇਹ ਸੱਚੀ ਹਕੀਕਤ ਹੈ, ਸੱਚੀ ਗੱਲ ਕਰਨੇ।
ਉਹ ਮੇਰਾ ਉੱਨੀ ਆਇਆ, ਲੋਕਾਂ ਦੇ ਨਹੀਂ ਆ ਗਿਆ। ਤੇਰਾ ਵੀਹ ਆ ਗਿਆ, ਸਾਡਾ ਉੱਨੀ ਆਇਆ ਕਿਉਂ?
ਵੇਲਾ ਅੱਜ
ਯਾਰ ਸਾਡੇ ਕੋਲ ਪਰਚੀਆਂ ਵੇਖ ਲੈਣ ਜੇ ਅਸੀਂ ਝੂਠ ਮਾਰਦੇ ਤੇ
ਅੱਜ ਅ-
ਅੱਲਾ ਲਿਆ।
ਅਸੀਂ ਪਰਚੀਆਂ ਵਿਖਾਉਣ ਨੂੰ ਤਿਆਰ ਆ।
ਅੱਜ ਵੇਲਾ ਅੱਜ ਦੋ ਮਈ ਹੋਈ, ਹੁਣ ਕੋਈ ਮੋਚੇ ਤੇ ਫੇਰ ਮੋਚੇ ਦਾ ਮੰਡੀ ਪੰਗਾ
ਆ ਪਰਚੀਆਂ।
ਅਜੇ ਮੈਂ ਦੋ ਮਈ ਹੋ ਗਏ, ਫਿਰ ਮਕਸਰ ਪੰਜ ਕਿਲੋ ਕੱਟਣ ਡਏ ਆ ਸਾਡਾ।
ਪਾ ਕੇ ਬੈਠੇ।
ਅਜੇ ਵੀ ਮੈਂ ਸੁੱਟਿਆ ਚੁੱਕਾ।
ਕਿੰਨੀ ਕਿੰਨੀ ਉਹ ਉਹ ਆਂਦਾ ਮੇਰੇ ਹੁੰਦੇ ਆ ਮੈਂ ਲਾਈ ਟਰਾਲੀ, ਉਹ ਆਂਦਾ ਪੰਦਰਾਂ ਤੋਂ ਆਇਆ ਹੀ।
ਕੋਈ ਠੇਕੇ ਤੇ ਪੈਲੀ ਨਾ ਲਓ, ਚੰਗੇ ਰਹੋਗੇ, ਵਧੇ ਰਹੋਗੇ।
ਆਹੋ, ਚੰਗਾ ਫਾਇਦਾ ਜੇ।
ਨਹੀਂ ਬਾਪੂ ਜੀ, ਛੱਬੀ ਕੁਇੰਟਲ ਆਖਣ ਦੇ, ਉਹ ਕੀ ਚੱਕਰ, ਕਿਉਂ ਆਖੀ ਜਾਂਦੇ ਉਹ?
ਪਤਾ ਨਹੀਂ ਕਿਉਂ ਆਖੀ ਖੜਿਆ, ਕੀ ਭਰਿਆ ਉਹਨਾਂ ਨੇ ਵਿੱਚ ਉਹਦੇ, ਕੀ ਭਰ ਕੇ ਲਾਤਾ।
ਨਹੀਂ ਨਹੀਂ, ਤੇਰਾ ਆਪਣੀ ਸੰਭਾਲ ਲਿਆ।
ਉਹ ਯਾਰ ਇੱਕ ਗੱਲ ਹੋ ਰਿਹਾ, ਉਹ ਤੁਸੀਂ ਕਿਉਂ ਠੇਕੇ ਤੇ ਪੈਲੀਆਂ ਲੈਂਦੇ?
ਮੇਰਾ ਮੇਰਾ ਤਾਂ ਕਦੀ ਨਹੀਂ।
ਕਿਉਂ ਇਹਨੇ ਕਿਉਂ ਇੰਨੇ ਉਹ ਯਾਰ ਜੇ ਸੇਵਾ ਕਰਕੇ ਕਿਸੇ ਨੂੰ ਦੇ ਦੇਣੀ ਤੇ ਫਾਇਦਾ ਕੀ ਆ?
ਉਹ ਨਹੀਂ ਬੰਦ ਕਰਤੀਆਂ, ਹੁਣ ਅਸੀਂ ਲੈਣੀ ਹੀ ਨਹੀਂ ਤੇ ਦਫਾ ਕਰ ਪਰਾਂ ਅਸੀਂ ਇਹ। ਆਹ ਬੜਾ ਕੁੱਤਾ ਕੰਮ ਹੈ।
ਇੱਕ ਪੈਨ ਇੱਕ ਹੋਰ ਪਾਲਾ ਫਿਰ ਕਪੈਨ
ਭੈਣ ਕਿਹੜੀ ਚੱਲਣ ਦੀ, ਉਹ ਕਾਬਲੇ ਬੜੇ ਤੋੜ ਉਹ ਵੀ ਦਫਾ ਨਹੀਂ ਕੰਮ ਕਰਨਾ ਨਹੀਂ, ਨਹਾ ਧੋ ਕੇ ਸ਼ਾਮੇ ਵਿਆਹ ਕਰਾਂਗੇ।
ਓਏ ਕਰਨਾ ਹੋਰ ਕੰਮ ਫਿਰ ਕੀ ਕਰਨਾ ਯਾਰ?
ਦਫਾ ਕਰ ਪਰਾਂ, ਗੁਰਦੁਆਰੇ ਜਾਓ, ਮੱਥਾ ਟੇਕੋ, ਮਹਾਰਾਜ ਦਾ ਨਾਂ ਲਓ।
ਬਾਪੂ ਬੜਾ ਬਾਪੂ ਬੜਾ ਹੱਕ
ਚਾਲੂ ਹੋ ਗਿਆ।
ਥੱਕ ਗਏ। ਹਾਂ, ਕੋਈ ਗੱਲ ਨਹੀਂ ਕਰਨਾ ਇੱਥੇ।
ਚਾਲੂ ਹੋ ਗਿਆ ਬਾਪੂ।
ਤੂੰ ਇਹ ਮੈਨੂੰ ਦੱਸ, ਤੂੰ ਤੂੰ ਕਿੰਨਾ ਭਾੜਾ ਲੈਣਾ ਵੇ?
ਆਹੋ, ਇਹ ਕਿੰਨਾ ਲੈਂਦਾ ਬਈ?
ਤੂੰ ਦੱਸ ਕਿਰਾਇਆ ਕਿੰਨਾ ਲੈਣਾ?
ਤੂੰ ਕੋ ਭਾੜਾ ਥੱਲੇ ਖਾ ਲਿਆ, ਤੂੰ ਕਿਉਂ ਵੇਖ ਜ਼ਿਮੀਂਦਾਰ,
ਤੂੰ ਕਿਰਾਇਆ, ਤੂੰ ਲੁੱਟ ਡਾਈ ਆ,
ਆਹ,
ਮੈਂ ਮੈਂ ਪੰਦਰ
ਤੂੰ ਲੁੱਟ ਡਾਈ ਆ,
ਤੂੰ ਵੀ ਵੇਖ।
ਮੈਂ ਪੰਦਰਾਂ ਮੈਂ ਤੁਹਾਡੀ ਗੱਲ ਤੋਂ ਪੰਦਰਾਂ ਹਜ਼ਾਰ ਦੇ ਨਾਲ ਲੈਣ ਡਿਆ, ਕਿੰਨਾ ਕੁ ਲੈਣ ਡਿਆ?
ਤੇਰਾ ਕੰਮ ਚੰਗਾ ਨਹੀਂ ਸੀਗਾ।
ਤੇਲ ਪਤਾ ਕਿੰਨਾ ਮਹਿੰਗਾ?
ਨਹੀਂ ਯਾਰ, ਤੇਰਾਂ ਸੌ ਕਰ।
ਤੇਰਾਂ ਸੌ ਕਰ, ਤੇਰਾਂ ਤੇਰਾਂ ਸੌ
ਉਹ ਦੁਬਾਰਾ ਇੰਨਾ ਕਰਦਾ।
ਇਹਦਾ ਪੰਦਰਾਂ ਸੌ ਠੀਕ ਹੈ, ਕਿਉਂਕਿ ਦੋ ਤਿੰਨ ਸਾਲ ਹੋ ਗਏ ਆਉਂਦੇ ਨੂੰ।
ਮੈਂ ਪੱਕਾ ਤੁਹਾਡਾ ਬੰਦਾ ਵੇ ਹੈਂ।
ਨਹੀਂ ਨਾਲੇ ਤੂੰ ਨਹੀਂ ਤੇ ਆਵਾਂ, ਤੂੰ ਬੈਠਾ ਨਾ ਘੰਟਾ ਦੋ
ਪੱਕਾ ਬੰਦਾ ਇਹ ਬਹਿ ਵੀ ਜਾਂਦਾ ਹੈ।
ਹੁਣ ਸਾਢੇ ਹੁਣ ਸਾਢੇ ਚਵਾਂ ਸਾਢੇ ਚਵਾਂ ਕਿੱਲੇ ਦੀ ਕਣਕ ਖੜੀ ਆ,
ਘੰਟੇ
ਹਾਂ
ਸਾਢੇ ਚਵਾਂ ਕਿੱਲੇ ਦੀ ਉੱਥੋਂ ਪਾ ਕੇ ਠੇਕੇ ਦੀ ਪੈਲੀ ਦੀ, ਤੇ ਸਾਢੇ ਚਵਾਂ ਕਿੱਲਿਆਂ ਦੀ ਕੁਇੰਟਲ ਹੋਈ ਜਾ ਕੇ ਕਨਾਲ ਵਾਰੀ ਸਾਢੇ ਚਵਾਂ ਕਿੱਲੇ ਜੋ ਇਕਿਆਸੀ ਕੁਇੰਟਲ ਤੇ ਬਹੱਤਰ ਕਿਲੋ ਕਣਕ ਹੋਈ ਆ।
ਹਾਂ, ਸਗੋਂ ਕਨਾਲ ਵਾਧੀ ਆ ਕੋਈ ਇਕਿਆਸੀ ਕੁਇੰਟਲ ਹੋਈ। ਆਹੋ,
ਆ ਤੇ ਇੱਕ ਹੀ ਆ, ਉੱਥੇ ਕਿੰਨੀ ਆ ਗਈ? ਇਹਦੇ ਉੱਨੀ ਦੇ ਲੱਗ ਜਾ ਕੇ ਰਹਿ ਗਈ ਆ।
ਆ ਕਿੰਨੀ ਆਈ? ਆਹ ਉੱਨੀ ਦੇ ਲੱਗ ਗਈ
ਤੇ ਉਹ ਤੇ
ਨਹੀਂ ਤੂੰ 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 ਫੇਰ ਆਖਦਾ ਮੇਰੀ ਵੀਹ ਨਿਕਲੀ ਤੇ ਨਿਕਲੀ ਉੱਨੀ।
ਅਠਾਰਾਂ ਦੇ। ਉਹ ਕੀ ਉਹ ਨਿਕਲੀ ਆ, ਇੱਧਰ ਤਾਂ ਕੁੜੀ ਅਠਾਰਾਂ ਹੀ ਨਿਕਲੀ ਆ।
ਆਹੋ ਜਿਹੜੀ ਅਰਲਾ ਮਰਲਾ ਕੇ ਕਿੰਨੀ ਆ ਹੁਣ?
ਰਲਾ ਮਰਲਾ ਕੇ ਦੂਜੀ ਵੀ ਰਲਾ ਲੈਂਦੇ ਫਿਰ ਤੇ ਮੇਰੇ ਖਿਆਲ ਸੋਲਾਂ ਸਤਾਰਾਂ ਹੀ ਹੋਊਗੀ।
ਸੋਲਾਂ ਸੋਲਾਂ ਐਵੇਂ ਹੋਣੀ।
ਕਿਸਾਨ ਵੀਰੋ, ਸੁਣੀਆਂ ਤੁਸੀਂ ਇਹ ਕਿਸਾਨ ਵੀਰੇ ਦੀਆਂ ਗੱਲਾਂ
ਤੇ ਜੇ ਪੰਜੀ ਆਖੀ ਤੇ ਛੱਬੀ ਹੋ ਗਈ।
ਉਹ ਪਤਾ ਨਹੀਂ ਝੂਠ ਹੀ ਮਾਰੀ ਜਾਂਦੇ ਲੋਕ ਠੇਕੇ।
ਬਿਲਕੁਲ ਸਹੀ ਤੇ ਸਪਸ਼ਟ। ਆਪਾਂ ਨੂੰ ਹਮੇਸ਼ਾ ਹੀ ਇਹ ਝੂਠ ਨਹੀਂ ਮਾਰਨਾ ਚਾਹੀਦਾ। ਝੂਠ ਮਾਰਦੇ ਨਾਲ ਜਿਹੜੇ ਜ਼ਿਆਦਾ ਫਿਰ ਝੂਠ ਮਾਰਦੇ ਨੇ, ਫਿਰ ਇਸੇ ਕਰਕੇ ਜਿਹੜੇ ਠੇਕੇ ਨੇ ਸੱਤਰ ਸੱਤਰ ਹਜ਼ਾਰ ਰੁਪਈਆ ਤਾਂ ਹੀ ਠੇਕਾ ਹੁੰਦਾ ਵਾ। ਇਹਨਾਂ ਕੁਝ ਕਹਿੰਦਾ ਹੈ ਮੈਂ Gurdev Singh Nijjar YouTube channel ਤੇ। ਧੰਨਵਾਦ। ਅਗਲੀਆਂ ਮੇਰੀਆਂ ਤੁਸੀਂ ਵੀਡੀਓ ਵੇਖਣ ਵਾਸਤੇ ਫਿਰ ਮੇਰਾ ਇੰਤਜ਼ਾਰ ਕਰੋ। ਸਤਿ ਸ੍ਰੀ ਅਕਾਲ ਕਿਸਾਨ ਵੀਰੋ।